ਬਜ਼ੁਰਗ ਔਰਤ ਦੀਆਂ ਬਾਲੀਆਂ ਛੱਪਣ ਵਾਲਾ ਪੁਲਿਸ ਨੇ 24 ਘੰਟਿਆਂ ਵਿੱਚ ਕੀਤਾ ਕਾਬੂ ਆਪਣੇ ਘਰ ਦੇ ਮੇਨ ਗੇਟ ਤੇ ਬੈਠੀ ਸੀ ਬਜ਼ੁਰਗ ਔਰਤ ਘਟਨਾ ਸੀਸੀਟੀਵੀ ਵਿੱਚ ਕੈਦ ਪਿਛਲੇ ਦਿਨੀ ਬਜ਼ੁਰਗ ਔਰਤ ਦੇ ਆਪਣੇ ਘਰ ਦੇ ਮੇਨ ਗੇਟ ਤੇ ਕੁਰਸੀ ਉੱਤੇ ਬੈਠੀ ਸੀ ਅਚਾਨਕ ਹੀ ਕੋਈ ਨੌਜਵਾਨ ਆਉਂਦਾ ਤੇ ਬਜ਼ੁਰਗ ਔਰਤ ਦੀਆਂ ਵਾਲੀਆਂ ਕੰਨਾਂ ਚੋਂ ਵਿੱਚ ਕੇ ਫਰਾਰ ਹੋ ਜਾਂਦਾ ਬਜ਼ੁਰਗ ਔਰਤ ਨੂੰ ਸੁੱਟ ਜਾਂਦਾ ਔਰਤ ਰੌਲਾ ਪਾਉਂਦੀ ਹੈ ਤੇ ਪਰਿਵਾਰ ਵੀ ਬਾਹਰ ਆ ਜਾਂਦਾ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਜਾਂਦੀ ਹੈ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਜਾਂਦਾ ਤੇ ਪੁਲਿਸ ਨੇ ਬੜੀ ਫੁਰਤੀ ਨਾਲ ਇਸ ਨੌਜਵਾਨ ਨੂੰ 24 ਘੰਟਿਆਂ ਦੇ ਵਿੱਚ ਕਾਬੂ ਕਰ ਲਿਆ ਸਾਰਾ ਕੀ ਹੈ ਮਾਮਲਾ ਸੁਣੋ ਪੂਰੀ ਖਬਰ ਹਾਂਜੀ ਅੰਦਰ ਬੈਠਾ ਇਸ ਤੇ ਆਪਕੋ ਦੋਨੋਂ ਹਸਾਨਾ ਚੁੱਤ। ਅੱਛਾ ਦੇਖਣਾ ਕੰਨ ਦੇਖਣਾ ਲੱਗੀ ਲੋਕ ਤਾਂ ਨਹੀਂ ਕੰਨ ਤੇ ਦਿਖਾਣਾ ਦੂਜੇ ਵਾਲਾ ਫੋਨ ਦੇ ਪਿੱਛੇ ਸਕ੍ਰੈਚ ਹੈ। ਪਟਿਆਲਾ ਸ਼੍ਰੀ ਬਰਨ ਸ਼ਰਮਾ ਆਈਪੀਐਸ ਐਸਪੀ ਸਿਟੀ ਸ਼੍ਰੀ ਸਰਫਰਾਜ਼ ਆलम ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਟਿਆਲਾ ਪੁਲਿਸ ਨੂੰ ਉਸ ਸਮੇਂ ਬਹੁਤ ਵੱਡੀ ਕਾਮਯਾਬੀ ਮਿਲੀ ਜੋ 29 ਤਰੀਕ ਨੂੰ ਦਿਨ ਦਿਹਾੜੇ ਇੱਕ ਬਜ਼ੁਰਗ ਔਰਤ ਦੇ ਜੋ ਕੰਨਾਚੋ ਵਾਲੀ ਸਟੈਚ ਹੋ ਗਈ ਸੀ ਐਡੀ ਮੰਦ ਭਾਗੀ ਘਟਦਾ ਸੀ ਜੋ ਦਿਨ ਦਿਹਾੜੇ ਸਟੈਚਰ ਦੇ ਵਾਲੀ ਕੱਢੀ ਸੀ ਔਰ 70 ਸਾਲ ਦੀ ਬਜ਼ੁਰਗ ਲੇਡੀ ਜੋ ਤਰਨ ਫਿਲ ਤੋਂ ਸਮਰਸ ਜਿਹੜੇ ਘਰ ਵਿੱਚ ਬੈਠੀ ਆਰਾਮ ਕਰ ਰਹੀ ਸੀ ਬਾਹਰ ਘਰ ਦੇ ਬਾਹਰ ਰੋਜ਼ਗਾਰ ਉਹ ਐਸਐਚਓ ਕੁਤਵਾਲੀ ਹਰਜਿੰਦਰ ਸਿੰਘ ਢਿੱਲੋਂ ਨੇ ਆਪਣੀ ਟੀਮ ਦੇ ਨਾਲ ਵਿਦਨ 24 ਆਰਸ ਉਹਨੂੰ ਟ੍ਰੇਸ ਕੀਤਾ ਔਰ ਕੱਲ੍ਹ ਹੀ ਉਹਨੂੰ ਗੁਸਤਾਰ ਕੀਤਾ ਔਰ ਇਹ ਬਹੁਤ ਵੱਡੀ ਮਤਲਬ ਸਫਤਤਾ ਹੈ ਕਿ ਸਾਡੇ ਜਿੰਨੇ ਵੀ ਕੇਸ ਨੇ ਪਟਿਆਲਾ ਜ਼ਿਲ੍ਹੇ ਦੇ ਵਿਦੇ 24 ਘੰਟੇ ਪੁਲਿਸ ਆਪਣੀ ਮੁਸਤਜ਼ਦੀ ਨਾਲ ਕਾਇਮ ਕਰਕੇ ਟ੍ਰੇਸ ਕਰਦੀ ਹੈ ਇਹ ਵੀ ਬਲਾਈਂਡ ਸੀ ਜੋ ਸਟੈਚਿੰਗ ਸੀ ਅਨਟ੍ਰੇਸ ਸੀ ਔਰ ਐਸਐਚਓ ਹਰਿੰਦਰ ਸਿੰਘ ਢਿਲੋਂ ਨੇ ਕਟਵਾਲੀ ਦੇ ਆਪਣੀ ਟੀਮ ਦੇ ਨਾਲ ਪੂਰੀ ਫੁਰਤੀ ਕਰਦੇ ਹੋਏ ਇਹ ਬੰਦੇ ਨੂੰ ਟ੍ਰੇਸ ਕੀਤਾ ਨਾਮਜ਼ਦ ਕੀਤਾ ਔਰ ਔਰ ਕੱਲ ਸ਼ਾਮ ਨੂੰ ਹੀ ਇਹਨੂੰ ਗਿਫਤਾਰ ਕੀਤਾ ਜਿਸ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਜਿਸ ਤੋਂ ਤਸੀਹੇ ਦਿੱਤੀ ਜਾ ਰਹੀ ਹੈ ਕਸ਼ਿਸ਼ ਕੀਤੀ ਜਾ ਸਰ ਪਹਿਲਾਂ ਵੀ ਇਸ ਤੇ ਕੋਈ ਪਰਚਾ ਨਹੀਂ ਜੀ ਇਹ ਪਹਿਲਾਂ ਵੀ ਕ੍ਰਿਮੀਨਲ ਹੈ ਇਹਦੇ ਕਈ ਮੁਕਦਮੇ ਤੇ ਦਰਜ ਨੇ ਜਿਸ ਨੂੰ ਸਾਦੀ ਦੇ ਸਟੈਚਿੰਗ ਦੇ ਡੀਪੀਐਸ ਦੇ ਡਿਫਾਲਟਰ ਹੈਗਾ ਇਹ ਪਤਨਾ ਦਾ ਰਹਿਣ ਵਾਲਾ ਔਰ ਪਰਮਿੰਦਰ ਸਿੰਘ ਪਿੰਡ ਬੁਰੜ ਦਾ ਥਾਣਾ ਸਦਰ ਪਤਨਾ ਦਾ ਪਿੰਡ ਹੈ ਉੱਥੇ ਦਾ ਰਹਿਣ ਵਾਲਾ ਇਹ ਲੋਕਲ ਆਪਣੇ ਸਿਟੀ ਪਟਿਆਲਾ ਚੋਂ ਫੜਿਆ ਆਪਣਾ ਪਤਾ ਸੀ ਆਪਾਂ ਨੂੰ ਕਿ ਹੋਰ ਕਿਸੇ ਵਾਰਦਾ ਦੀ ਝਾਕ ਦੇ ਵਿੱਚ ਕੋਈ ਨਹੀਂ ਹਲੇ ਤਫਤੀਸ਼ ਜਾਰੀ ਹੈ ਇਹਦਾ ਰਿਪੋਰਟ ਲਿਆ ਹੁਣੇ ਤੋਂ ਬਰਾਮਦਗੀ ਦਾ ਕੀਤਾ ਹੈ ਸਰ ਇਕੱਲੇ ਸੀ ਕਿ ਹੋਰ ਵੀ ਨੇ ਕੋਈ ਇਹ ਇਕੱਲਾ ਹੀ ਸੀਗਾ ਜੀ ਇਹਨੇ ਇਕੱਲੇ ਨਹੀਂ ਸੈਸ਼ਨ ਕੀਤੀ ਆ 31 ਸਾਲ ਦੀ ਇਹਦੀ ਉਮਰ ਹੈ ਵਿਲਾ ਹੈ ਕੋਈ ਕੰਮ ਕਰਦਾ ਔਰ ਇਹ کئی ਮﻘਦਮੇ ਤੇ ਪਹਿਲਾਂ ਵੀ ਦੱਸਦੇ ਸੀ ਇਹ ਪੜਿਆ ਨਹੀਂ ਕਿੰਨਾ ਲਾਉਂਦਾ ਬੜਾ ਪੜਿਆ ਲਿਖਾ ਮਾੜਾ ਮੋਟਾ ਪੜਿਆ ਲਿਖਿਆ 10 12 ਪਾਸੇ ਬਸ ਥੈਂਕ ਯੂ ਜਿਹੜਾ ਪਟਿਆਲਾ ਤੇ ਕਾਰਜਵਾਹਤਾ ਕੋਈ ਨਾ ਸਮਝ ਰੋਣੀਆਂ ਨੇ ਮੋਟਰਸਾਈਕਲ ਰੋਜ ਚੋਰੀ ਹੋ ਰਹੀ ਨੇ ਸੋ ਇਤਨਾ ਸੋ ਲੱਗ ਰਿਹਾ ਡੈਕ ਗੈਗ ਨਹੀਂ ਇੱਕ ਜਿਹੜਾ ਕੰਮ ਉਹ ਕਾਫੀ ਜਿਹੜਾ ਨਹੀਂ ਦੇਖੋ ਕ੍ਰਾਈਮ ਹੁੰਦਾ ਔਰ ਤੁਸੀਂ ਇਹ ਵੀ ਦੇਖੋ ਕਿ ਪਟਿਆਲਾ ਪੁਲਿਸ ਨੇ ਕੋਈ ਵੀ ਕੇਸ ਅੱਜ ਤੱਕ ਕੋਈ ਵੀ ਕੇਸ ਪਟਿਆਲਾ ਪੁਲਿਸ ਦਾ ਅਨਟਰੀਸ ਨਹੀਂ ਹੈ ਸਾਰੇ ਕੇਸ ਟ੍ਰੇਸ ਨੇ ਔਰ ਹਮੇਸ਼ਾ ਪੁਲਿਸ ਸਾਡੀ ਸਾਰੀ ਸਤਤਰਕਾ ਹੈ ਸਾਡੇ ਐਸਐਸਪੀ ਸਾਹਿਬ ਆਪ ਅਖਰੀ ਗੱਲ ਨੂੰ ਮੋਨੀਟਰ ਕਰਦੇ ਨੇ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ਾ ਹੈਟ ਉਹਨਾਂ ਦੀ ਗਾਈਡੈਂਸ થી ਅਸੀਂ ਸਾਰਾ ਇਹ ਕਾਰਵਾਈ ਕਰ ਰਹੇ ਹਾਂ ਔਰ ਉਹਨਾਂ ਦੀ ਦਿਸ਼ਾ ਨਿਰਦੇਸ਼ਾ ਇਹੀ ਮੇਟੀ ਕੰਪੂਕਤਾ ਅਸੀਂ ਸਾਡੀ ਟੈਕਨੀਕਲ ਟੀਮ ਸਾਡੇ ਨਾਲ ਨੇ ਬਹੁਤ ਮੁਸਤੱਜੇ ਦਾ ਅਸੀਂ ਕੰਮ ਕਰ ਰਹੇ ਹਾਂ ਬਿਲਕੁਲ ਜੀ ਨਸ਼ਾ ਪਤਾ ਵੀ ਕਰਦਾ ਜਿਹੜਾ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਪਹਿਲਾਂ ਇਹ ਲੋਕਾਂ ਕੀ ਵੀ ਕਰਨਾ ਚਾਹੁੰਦੇ ਕਿ ਜਿਹੜਾ ਪੰਜਾਬ ਹੁੰਦਾ ਜਿਹੜਾ ਪੰਜਾਬ ਸਾਡਾ ਲੋਕਾਂ ਨੂੰ ਤਾਂ ਇਹੀ ਅਪੀਲ ਹੈ ਕਿ ਜਦੋਂ ਵੀ ਦੇਖੋ ਆਣ ਗਵਾਰਡ ਸਭ ਨੂੰ ਪਤਾ ਹੁੰਦਾ ਇਹ ਬੰਦਾ ਕੰਮ ਕੋਈ ਕਰਦਾ ਨਹੀਂ ਵਿਹਲਾ ਹੈ ਨਿਤ ਨਵਾਂ ਮੋਟਰਸਾਈਕਲ ਬਦਲ ਲਿਆ ਨਿਤ ਨਵਾਂ ਮੋਬਾਈਲ ਲੈ ਲਿਆ ਆਣ ਗਵਾਰਡ ਸਭ ਨੂੰ ਪਤਾ ਹੁੰਦਾ ਇਹ ਬੰਦਾ ਕੋਈ ਗਲਤ ਕੰਮ ਕਰਦਾ ਪਰ ਉਹ ਪੁਲਿਸ ਨੂੰ ਸਹਿਯੋਗ ਨਹੀਂ ਦਿੰਦੇ ਇਤਰਾ ਨਹੀਂ ਦਿੰਦੇ ਤੇ ਮੈਂ ਲੋਕਾਂ ਨੂੰ ਇਹੀ ਵੀ ਕਹਿੰਦਾ ਕਿ ਜਦੋਂ ਵੀ ਤੁਹਾਡੇ ਕੋਈ ਬੰਦਾ ਸ਼ੱਕੀ ਕੋਈ ਅਹਜੇ ਹਾਲਾਤ ਵਾਲਾ ਬੱਚਾ ਦਿਖਦਾ ਕੋਈ ਮੁੰਡਾ ਦਿਖਦਾ ਕੋਈ ਵੀ ਆਣ ਗਵਾਰਡ ਨੂੰ ਪਤਾ ਲੱਗਦਾ ਕਿ ਬੰਦਾ ਇਹ ਡਿਵਾਲਟਰ ਹੈ ਉਹਦੇ ਬਾਰੇ ਸਾਨੂੰ ਇਤਲਾਹ ਜੂੜ ਦੇ ਉਹਨਾਂ ਨਾਲ ਗੁਫ਼ਤ ਰੱਖਿਆ ਜਾਊਗਾ ਕਿਰਾਏਦਾਰਾਂ ਦੇ ਜਿਹੜੇ ਕਿਰਾਏਦਾਰ ਇਹਨਾਂ ਦੇ ਘਰਾਂ 'ਚ ਡੇਟੇ ਡੇਟੇ ਰਹਿੰਦੇ ਨੇ ਪੀਜੀ ਰਹਿੰਦੇ ਨੇ ਬਹੁਤ ਜ਼ਿਆਦਾ ਪੀਜੀ ਨੇ ਬਟ ਲੋਕ ਸਾਨੂੰ ਇਤਲਾਹ ਨਹੀਂ ਦਿੰਦੇ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਕਰਾਉਂਦੇ ਅਲਟੀਮੇਟਲੀ ਜਿਹੜੇ ਮਾੜੇ ਬੰਦੇ ਨੇ ਉਹ ਐਦਾਂ ਹੀ ਆਪਣੇ ਠਹਿਰ ਬਣਾਉਂਦੇ ਨੇ ਤੇ ਫਿਰ ਵਾਰਦਾਤ ਕਰਦੇ ਪਟਿਆਲਾ ਤੋਂ ਬਲਜੀਤ ਸਰਨਦੀ ਦੀ ਵਿਸ਼ੇਸ਼ ਰਿਪੋਰਟ